ਸਤਿ ਸ਼੍ਰੀ ਅਕਾਲ ਜੀ ਤੇ ਗਾਇਜ਼, ਕਿਵੇਂ ਤੁਸੀਂ ਸਾਰੇ? ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਦਾ ਵਲੌਗ ਆਪਾਂ ਸਿੱਧਾ ਹੀ ਸ਼ੁਰੂ ਕਰਾਂਗੇ ਪੈਲੀ ਚੋਂ। ਤੇ ਅੱਜ ਆਪਾਂ ਪਾਉਂਦੇ ਪਏ ਆ ਮੱਕੀ ਨੂੰ ਖਾਦ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਇੰਡੀਆ ਦੀ ਤੇ ਪਾਕਿਸਤਾਨ ਦੀ ਲੱਗੀ ਹੋਈ ਆ ਜੰਗ, ਤੇ ਤੁਸੀਂ ਅਰਦਾਸ ਕਰੋ ਵੀ ਜੰਗ ਨਾ ਹੀ ਲੱਗੇ, ਤੇ ਕਿਉਂਕਿ ਬਾਰਡਰਾਂ ਤੇ ਇੱਥੇ ਮਾਵਾਂ ਦੇ ਪੁੱਤ ਖੜੇ ਹੋਏ ਆ ਤੇ ਉਹਨਾਂ ਦੀ ਵੀ ਟੈਨਸ਼ਨ ਹੈਗੀ ਆ। ਤੇ ਹੁਣ ਪਾਪਾ ਉਧਰ ਪਾਈ ਜਾਂਦੇ ਆ ਖਾਦ ਤੇ ਮੰਮਾ ਹਰੀ ਸਾਹਮਣੇ ਤੁਰੇ ਜਾਂਦੇ ਲੈ ਕੇ ਰੋਟੀ। ਤੁਹਾਨੂੰ ਵਿਖਾਉਣਾ, ਨਾਲ ਸਿਫਤ ਵੀ ਆਈ ਆ। ਉਹ ਤੁਰੇ ਜਾਂਦੇ ਮੰਮਾ ਹਰੀ ਲੈ ਕੇ ਰੋਟੀ। ਤੇ ਅੱਜ ਸਵੇਰ ਦੀ ਰੋਟੀ ਵੀ ਆਪਾਂ ਖਾਵਾਂਗੇ ਸਿੱਧੀ ਪੈਲੀ 'ਚ। ਆ ਇੱਧਰ ਖਾਲੇ 'ਚ ਜਾਣ ਡਿਆ ਪਾਣੀ, ਆਹ ਸਾਹਮਣੇ ਵਾਲੀ ਪੈਲੀ ਨੂੰ ਆਪਾਂ ਲਾਇਆ ਪਾਣੀ। ਸਿਫਤ, ਤੂੰ ਵੀ ਆਇਆ ਸੀਗਾ, ਤੂੰ ਵੀ ਖਾਦ ਪਾਉਣੀ ਸੀ। ਇੱਧਰ ਆਪਣੀ ਪਨੀਰੀ ਆ, ਆਹ ਪਨੀਰੀ ਆਪਣੇ ਚਾਚੇ ਹਰਾਂ ਦੀ, ਤੇ ਉਹ ਪਰਲੀ ਪਨੀਰੀ ਜਿੰਨੀ ਇੰਨੀ ਆਪਣੀ ਆ ਸਾਰੀ। ਤੇ ਅੱਜ ਆਪਣੀ ਮੋਟਰ ਚੱਲਣ ਡਈ ਆ ਤੇ ਮੋਟਰ ਦਾ ਪਾਣੀ ਬਹੁਤ ਜ਼ਿਆਦਾ ਹੀ ਠੰਡਾ ਵਾ। ਕਈ ਵਾਰੀ ਤਾਂ ਮੈਂ ਨਹਾਉਣ ਵੀ ਲੱਗ ਪੈਂਦਾ ਹੁੰਦਾ ਖਾਡੇ 'ਚ, ਤੇ ਅੱਜ ਪਰ ਮੇਰਾ ਜੀ ਨਹੀਂ ਕਰਦਾ ਪਿਆ ਨਹਾਉਣ ਦਾ, ਘਰੇ ਹੀ ਨਹਾਊਂਗਾ ਜਾ ਕੇ ਸਿੱਧਾ ਚੁਬੱਚੇ 'ਚ। ਸਿਫਤ, ਤੁਸੀਂ ਵੀ ਆਏ ਸੀ? ਤੇ ਆਹ ਸਾਡੇ ਪਾਣੀ ਜਾਣ ਡਿਆ ਆਹ ਪੈਲੀ 'ਚ, ਬੜਾ ਮਜ਼ਾ ਆਉਂਦਾ ਪਾਣੀ 'ਚ ਤੁਰ ਕੇ। ਆਹ ਪੈਲੀ ਨੂੰ ਆਪਾਂ ਲਾਈ ਸੀ ਅੱਗ। ਆਹ ਇੱਧਰ ਚਾਚੇ ਕਹਿੰਦੀ ਮੱਕੀ ਆ, ਤੇ ਉਹ ਆਪਣੀ ਪਰਾਂ ਸਕੂਲ ਦੇ ਪਰਲੇ ਬੰਨੇ ਵੀ ਆਪਣੀ ਮੱਕੀ ਆ। ਚਿੱਕੜ 'ਚ ਵੀ ਤੁਰਨ ਦਾ ਨਜ਼ਾਰਾ ਹੀ ਵੱਖਰਾ। ਹੁਣ ਜਦੋਂ ਝੋਨੇ ਬੀਜੇ, ਕੱਦੂ ਮਾਰਿਆ ਨਾ, ਉਦੋਂ ਆਊਗਾ ਮਜ਼ਾ ਤਾਂ ਅਸਲੀ। ਮੈਂ ਤਾਂ ਲੇਟੀਆਂ ਹੀ ਮਾਰਨ ਲੱਗ ਜਾਂਦਾ ਹੁੰਦਾ ਕੱਦੂ 'ਚ, ਨਾਲ ਮੇਰੇ ਬੇਲੀ ਆ ਜਾਂਦੇ ਹੁੰਦੇ ਆ। ਉਹ ਲੱਗੇ ਹੋਏ ਪਾਪਾ। ਆ ਆਪਣੀ ਖਾਦ ਪਈ ਤੇ ਉਹ ਬਾਲਟੀ ਪਤਾ ਨਹੀਂ ਕਿਹੜਾ ਮੋਧੀ ਮਾਰ ਗਿਆ, ਸ਼ਾਇਦ ਮੈਨੂੰ ਲੱਗਦਾ ਮੈਂ ਹੀ ਮਾਰੀ, ਮੈਨੂੰ ਹੀ ਚੇਤਾ ਭੁੱਲ ਗਿਆ ਮਾਰ ਕੇ। ਹੁਣ ਚੱਲਦੇ ਪਾਪਾ ਕੋਲ। ਆ ਇੱਧਰ ਪਾਪਾ ਪਾਉਣ ਖਾਦ। ਤੇ ਆ ਮਸ਼ੀਨ ਜੀ ਬਹੁਤ ਫਾਇਦਾ ਦਿੰਦੀ, ਬਹੁਤ ਵਧੀਆ ਚੀਜ਼ ਆ ਇਹ। ਇਹਦੇ ਨਾਲ ਖਾਦ ਬਸ ਸੈੱਟ ਹੀ ਕਰਨੀ ਹੁੰਦੀ ਤੇ ਉੱਤੇ ਬਸ ਖਾਦ ਪਾਉਣੀ ਆ। ਜਿਵੇਂ ਜਿਵੇਂ ਇਹਦਾ ਟਾਇਰ ਗਿੜੂਗਾ, ਉਵੇਂ ਉਵੇਂ ਇਹਨੇ ਸੱਟੀ ਜਾਣੀ ਖਾਦ। ਹੂੰ ਹਾਂ, ਜੇ ਕਿਸੇ ਨੇ ਬਣਾਉਣੀ ਹੋਵੇ ਤੇ ਆਹ ਨੰਬਰ ਸਾਹਮਣੇ ਲਿਖਿਆ ਹੋਇਆ, ਸਾਹਮਣੇ ਨੰਬਰ ਲਿਖਿਆ ਹੋਇਆ ਵਾ। ਧਰਮਕੋਟ ਬਣਾਉਂਦੇ ਆ ਇਹ, ਮਕੈਨੀਕਲ ਵਰਕਸ।
ਆਂਡੇ ਪੰਜ ਕਿੰਨੇ?
ਗਾਇਜ਼, ਹੁਣ ਆਪਾਂ ਬਹਿ ਗਏ ਹਾਂ ਲਾ ਕੇ ਸਮਾਧੀ ਤੇ ਹੁਣ ਆਪਾਂ ਛਕਾਂਗੇ ਲੰਗਰ। ਅੱਜ ਮਿੱਸੀਆਂ ਰੋਟੀਆਂ ਵਾ। ਸਿਫਤ ਆ ਆਪਣਾ ਮੱਖਣ, ਮੱਖਣ ਦਾ ਮੈਂ ਬਹੁਤ ਹੀ ਜ਼ਿਆਦਾ ਸ਼ੌਕੀਨ ਆ। ਸਿਫਤ ਚਾ ਇੱਥੇ ਬਹਿ ਜਾ, ਬਹਿ ਜਾ, ਆ ਜਾ, ਬਹਿ ਜਾ।
ਬਹਿਣਾ ਫਿਰ।
ਆ ਮੇਰੀਆਂ ਲੱਤਾਂ ਬਿੱਬਰੀਆਂ ਹੀ। ਅੱਛਾ, ਤੂੰ ਵੀ ਬਿੱਬਰ ਗਿਆ, ਚੱਲ ਬਹਿ ਜਾ ਫਿਰ।
ਯਾਰ, ਇਸ ਪਾਣੀ ਥੋੜਾ ਭਰ ਲਿਆ।
ਤੇ ਤੇ ਹੁਣ ਆਪਾਂ ਛਕਾਂਗੇ ਪ੍ਰਸ਼ਾਦ। ਤੇ ਗਾਇਜ਼, ਹੁਣ ਮੈਂ ਛਕਣ ਲੱਗਿਆ ਵਾਂ ਪ੍ਰਸ਼ਾਦ।
ਬੱਲੇ, ਕੁਛ ਨਹੀਂ ਹੋ ਗਿਆ, ਕੁਛ ਨਹੀਂ ਹੋ ਗਿਆ।
ਇੱਧਰ ਆ, ਥੱਲੇ ਬਹਿ ਕੇ ਚੌਂਕੜੀਆਂ ਮਾਰਨ ਲੱਗੀ।
ਇਹਨੇ ਮਿੱਟੀ ਪਾਉਣੀ ਹੋਣਾ ਤੇ ਨਿੱਕਰ ਨੂੰ ਮਿੱਟੀ ਲੱਗ ਗਈ, ਉਹਨੂੰ ਮਿੱਟੀ ਪਾਉਣੀ ਇੱਧਰ।
ਤੇ ਗਾਇਜ਼, ਖਾਦ ਪਾ ਕੇ ਆਪਾਂ ਆ ਗਏ ਆ ਘਰੇ ਤੇ ਆਪਾਂ ਨੂੰ ਉੱਥੇ ਟਾਈਮ ਵਾਹਵਾ ਹੀ ਲੱਗ ਗਿਆ ਸੀ। ਤੇ ਅੱਜ ਆਪਾਂ ਖੇਤ ਖਾਧੀ ਰੋਟੀ, ਬੜਾ ਮਜ਼ਾ ਆਇਆ। ਤੇ ਹੁਣ ਆਪਾਂ ਇੱਥੇ ਕਰਦੇ ਹਾਂ ਵਲੌਗ ਦੀ ਐਂਡਿੰਗ। ਤੇ ਤੁਸੀਂ ਸਾਨੂੰ ਕਮੈਂਟਾਂ ਵਿੱਚ ਦੱਸਿਆ ਕਰੋ ਵੀ ਤੁਹਾਨੂੰ ਸਾਡੇ ਵਲੌਗ ਕਿਵੇਂ ਦੇ ਲੱਗਦੇ ਆ। ਤੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਤੇ ਤੁਸੀਂ ਸਾਨੂੰ ਕਮੈਂਟ 'ਚ ਦੱਸਿਆ ਕਰੋ ਵੀ ਤੁਹਾਨੂੰ ਸਾਡੇ ਵਲੌਗ ਕਿਵੇਂ ਦੇ ਲੱਗਦੇ ਆ। ਜਲਦੀ ਤੋਂ ਜਲਦੀ ਆਪਾਂ ਅਗਲਾ ਵਲੌਗ ਵੀ ਪਾਵਾਂਗੇ। ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।